ਮਾਰੂ ਮਹੱਲਾ ਤੀਜਾ। ਆਪੇ ਆਪ ਉਪਾਇ ਉਪੰਨਾ, ਸਭ ਮਹਿ ਵਰਤੈ ਏਕ ਪ੍ਰਛੰਨਾ। ਸਭਨਾ ਸਾਰ ਕਰੇ ਜਗ ਜੀਵਨ, ਜਿਨ ਆਪਣਾ ਆਪ ਪਛਾਤਾ ਹੈ। ਜਿਨ ਬ੍ਰਹਮਾ ਬਿਸ਼ਨ ਮਹੇਸ਼ ਉਪਾਏ, ਸਿਰ ਸਿਰ ਧੰਦੈ ਆਪੇ ਲਾਏ। ਜਿਸ ਭਾਵੈ ਤਿਸ ਆਪੇ ਮੇਲੇ, ਜਿਨ ਗੁਰਮੁਖ ਏਕੋ ਜਾਤਾ ਹੈ। ਆਵਾਗਉਣ ਹੈ ਸੰਸਾਰਾ, ਮਾਇਆ ਮੋਹ ਬਹੁ ਚਿਤੈ ਵਿਕਾਰਾ। ਥਿਰ ਸਾਚਾ ਸਾਲਾਹੀ ਸਦ ਹੀ, ਜਿਨ ਗੁਰ ਕਾ ਸ਼ਬਦ ਪਛਾਤਾ ਹੈ। ਇਕ ਮੂਲ ਲੱਗੇ ਓਨੀ ਸੁਖ ਪਾਇਆ, ਡਾਲੀ ਲਾਗੇ ਤਿਨੀ ਜਨਮ ਗਵਾਇਆ। ਅੰਮ੍ਰਿਤ ਫਲ ਤਿਨ ਜਨ ਕਉ ਲਾਗੇ, ਜੋ ਬੋਲਹਿ ਅੰਮ੍ਰਿਤ ਬਾਤਾ ਹੈ। ਹਮ ਗੁਣ ਨਾਹੀ ਕਿਆ ਬੋਲਹਿ ਬੋਲ, ਤੂੰ ਸਭਨਾ ਦੇਖੈ ਤੋਲਹਿ ਤੋਲ। ਜਿਉ ਭਾਵੈ ਤਿਉ ਰਾਖੈ ਰਹਿਣਾ, ਗੁਰਮੁਖ ਏਕੋ ਜਾਤਾ ਹੈ। ਜਾ ਤੁਧ ਭਾਣਾ ਤਾਂ ਸੱਚੀ ਕਾਰੈ ਲਾਏ, ਅਵਗੁਣ ਛੋੜ ਗੁਣ ਮਾਹਿ ਸਮਾਏ। ਗੁਣ ਮੈ ਏਕੋ ਨਿਰਮਲ ਸਾਚਾ, ਗੁਰ ਕੈ ਸ਼ਬਦ ਪਛਾਤਾ ਹੈ। ਜਹ ਦੇਖਾਂ ਤਹ ਏਕੋ ਸੋਈ, ਦੂਜੀ ਦੁਰਮਤਿ ਸਬਦੇ ਖੋਈ। ਏਕਸ ਮਹਿ ਪ੍ਰਭ ਏਕ ਸਮਾਣਾ, ਆਪਣੇ ਰੰਗ ਸਦ ਰਾਤਾ ਹੈ। ਕਾਇਆ ਕਮਲ ਹੈ ਕੁਮਲਾਣਾ, ਮਨਮੁਖ ਸ਼ਬਦ ਨ ਬੁਝੈ ਇਆਣਾ। ਗੁਰ ਪ੍ਰਸਾਦੀ ਕਾਇਆ ਖੋਜੇ ਪਾਏ, ਜਗ ਜੀਵਨ ਦਾਤਾ ਹੈ। ਕੋਟ ਗਹੀ ਕੇ ਪਾਪ ਨਿਵਾਰੇ, ਸਦਾ ਹਰਿ ਜੀਉ ਰਾਖੈ ਉਰ ਧਾਰੇ। ਜੋ ਇੱਛੇ ਸੋਈ ਫਲ ਪਾਏ, ਜਿਉ ਰੰਗ ਮਜੀਠੈ ਰਾਤਾ ਹੈ। ਮਨਮੁਖ ਗਿਆਨ ਕਥੇ ਨਾ ਹੋਈ, ਫਿਰ ਫਿਰ ਆਵੈ ਠੌਰ ਨ ਕੋਈ। ਗੁਰਮੁਖ ਗਿਆਨ ਸਦਾ ਸਾਲਾਹੇ, ਜੁਗ ਜੁਗ ਏਕੋ ਜਾਤਾ ਹੈ। ਮਨਮੁਖ ਕਾਰ ਕਰੇ ਸਭ ਦੁਖ ਸਬਾਏ, ਅੰਤਰ ਸ਼ਬਦ ਨਾਹੀ ਕਿਉ ਦਰ ਜਾਏ। ਗੁਰਮੁਖ ਸ਼ਬਦ ਵਸੈ ਮਨ ਸਾਚਾ, ਸਦ ਸੇਵੇ ਸੁਖ ਦਾਤਾ ਹੈ। ਜਹ ਦੇਖਾ ਤੂੰ ਸਭਨੀ ਥਾਈ, ਪੂਰੈ ਗੁਰ ਸਭ ਸੋਝੀ ਪਾਈ। ਨਾਮੋ ਨਾਮ ਧਿਆਈਐ ਸਦਾ ਸਦ, ਇਹੋ ਮਨ ਨਾਮੇ ਰਾਤਾ ਹੈ। ਨਾਮੇ ਰਾਤਾ ਪਵਿੱਤ ਸਰੀਰਾ, ਬਿਨ ਨਾਵੈ ਡੂਬ ਮੋਏ ਬਿਨ ਨੀਰਾ। ਆਵਹਿ ਜਾਵਹਿ ਨਾਮ ਨ ਬੂਝੈ ਕਿਨਾ, ਗੁਰਮੁਖ ਸ਼ਬਦ ਪਛਾਤਾ ਹੈ। ਪੂਰੈ ਸਤਿਗੁਰ ਬੂਝ ਬੁਝਾਈ, ਬਿਨ ਨਾਵੈ ਮੁਕਤ ਕਿਨੈ ਨਾ ਪਾਈ। ਨਾਮੇ ਨਾਮ ਮਿਲੈ ਵਡਿਆਈ, ਸਹਿਜ ਰਹੈ ਰੰਗ ਰਾਤਾ ਹੈ। ਕਾਇਆ ਨਗਰ ਢਹੈ ਢਹਿ ਢੇਰੀ, ਬਿਨ ਸ਼ਬਦੈ ਚੂਕੈ ਨਹੀਂ ਫੇਰੀ। ਸਾਚ ਸਲਾਹੇ ਸਾਚ ਸਮਾਵੈ, ਜਿਨ ਗੁਰਮੁਖ ਏਕੋ ਜਾਤਾ ਹੈ। ਜਿਸਨੂੰ ਨਦਰ ਕਰੇ ਸੋ ਪਾਏ, ਸਾਚਾ ਸ਼ਬਦ ਵਸੈ ਮਨ ਆਏ। ਨਾਨਕ ਨਾਮ ਰਤੇ ਨਿਰੰਕਾਰੀ, ਦਰ ਸਾਚੈ ਸਾਚ ਪਛਾਤਾ ਹੈ। ਮਾਰੂ ਸੋਲਹੇ ਤੀਜਾ। ਆਪੇ ਕਰਤਾ ਸਭ ਜਿਸ ਕਰਣਾ, ਜੀ ਜੰਤ ਸਭ ਤੇਰੀ ਸਰਣਾ।
ਆਪੇ ਗੁਪਤ ਵਰਤੈ ਸਭ ਅੰਤਰ, ਗੁਰ ਕੈ ਸ਼ਬਦ ਪਛਾਤਾ ਹੈ। ਹਰਿ ਕੇ ਭਗਤ ਭਰੇ ਭੰਡਾਰਾ, ਆਪੇ ਬਖਸੇ ਸ਼ਬਦ ਵਿਚਾਰਾ। ਜੋ ਤੁਧ ਭਾਵੈ ਸੋਈ ਕਰਸਹਿ, ਸੱਚੇ ਸਿਉ ਮਨ ਰਾਤਾ ਹੈ। ਆਪੇ ਹੀਰਾ ਰਤਨ ਅਮੋਲੋ, ਆਪੇ ਨਦਰੀ ਤੋਲੇ ਤੋਲੋ। ਜੀ ਜੰਤ ਸਭ ਸਰਣ ਤੁਮਾਰੀ, ਕਰ ਕਿਰਪਾ ਆਪ ਪਛਾਤਾ ਹੈ। ਜਿਸਨੂੰ ਨਦਰ ਹੋਵੈ ਧੁਰ ਤੇਰੀ, ਮਰੈ ਨ ਜੰਮੈ ਚੂਕੈ ਫੇਰੀ। ਸਾਚੇ ਗੁਣ ਗਾਵੈ ਦਿਨ ਰਾਤੀ, ਜੁਗ ਜੁਗ ਏਕੋ ਜਾਤਾ ਹੈ। ਮਾਇਆ ਮੋਹਿ ਸਭ ਜਗਤ ਉਪਾਇਆ, ਬ੍ਰਹਮਾ ਬਿਸ਼ਨ ਦੇਵ ਸਬਾਇਆ। ਜੋ ਤੁਧ ਭਾਣੇ ਸੇ ਨਾਮ ਲਾਗੇ, ਗਿਆਨਮਤੀ ਪਛਾਤਾ ਹੈ। ਪਾਪ ਪੁੰਨ ਵਰਤੈ ਸੰਸਾਰਾ, ਹਰਖ ਸੋਗ ਸਭ ਦੁਖ ਹੈ ਭਾਰਾ। ਗੁਰਮੁਖ ਹੋਵੈ ਸੋ ਸੁਖ ਪਾਏ, ਜਿਨ ਗੁਰਮੁਖ ਨਾਮ ਪਛਾਤਾ ਹੈ। ਕਿਰਤ ਨ ਕੋਈ ਮੇਟਣਹਾਰਾ, ਗੁਰ ਕੈ ਸਬਦੇ ਮੋਖ ਦੁਆਰਾ। ਪੂਰਬ ਲਿਖਿਆ ਸੋ ਫਲ ਪਾਇਆ, ਜਿਨ ਆਪ ਮਾਰ ਪਛਾਤਾ ਹੈ। ਮਾਇਆ ਮੋਹਿ ਹਰਿ ਸਿਉ ਚਿਤ ਨ ਲਾਗੈ, ਦੂਜੈ ਭਾਇ ਘਣਾ ਦੁਖ ਆਗੈ। ਮਨਮੁਖ ਭਰਮ ਭੁੱਲੇ ਭੇਖ ਧਾਰੀ, ਅੰਤ ਕਾਲ ਪਛਤਾਤਾ ਹੈ। ਹਰਿ ਕੈ ਭਾਣੈ ਹਰਿ ਗੁਣ ਗਾਏ, ਸਭ ਕਿਲਬਿਖ ਕਾਟੇ ਦੂਖ ਸਬਾਏ। ਹਰਿ ਨਿਰਮਲ ਨਿਰਮਲ ਹੈ ਬਾਣੀ, ਹਰਿ ਸੇਤੀ ਮਨ ਰਾਤਾ ਹੈ। ਜਿਸਨੂੰ ਨਦਰ ਕਰੇ ਸੋ ਗੁਣ ਨਿਧ ਪਾਏ, ਹਉਮੈ ਮੇਰਾ ਠਾਕ ਰਹਾਏ। ਗੁਣ ਅਵਗੁਣ ਕਾ ਏਕੋ ਦਾਤਾ, ਗੁਰਮੁਖ ਵਿਰਲੀ ਜਾਤਾ ਹੈ। ਮੇਰਾ ਪ੍ਰਭ ਨਿਰਮਲ ਅਤਿ ਅਪਾਰਾ, ਆਪੇ ਮੇਲੈ ਗੁਰ ਸ਼ਬਦ ਵਿਚਾਰਾ। ਆਪੇ ਬਖਸੇ ਸੱਚ ਦ੍ਰਿੜਾਏ, ਮਨ ਤਨ ਸਾਚੈ ਰਾਤਾ ਹੈ। ਮਨ ਤਨ ਮੈਲਾ ਵਿੱਚ ਜੋਤ ਅਪਾਰਾ, ਗੁਰਮਤਿ ਬੂਝੈ ਕਰ ਵਿਚਾਰਾ। ਹਉਮੈ ਮਾਰ ਸਦਾ ਮਨ ਨਿਰਮਲ, ਰਸਨਾ ਸੇਵ ਸੁਖ ਦਾਤਾ ਹੈ। ਗੜ ਕਾਇਆ ਅੰਦਰ ਬਹੁ ਹੱਟ ਬਾਜ਼ਾਰਾ, ਤਿਸ ਵਿੱਚ ਨਾਮ ਹੈ ਅਤਿ ਅਪਾਰਾ। ਗੁਰ ਕੈ ਸ਼ਬਦ ਸਦਾ ਦਰ ਸੋਹੈ, ਹਉਮੈ ਮਾਰ ਪਛਾਤਾ ਹੈ। ਰਤਨ ਅਮੋਲਕ ਅਗਮ ਅਪਾਰਾ, ਕੀਮਤ ਕਵਣ ਕਰੇ ਵਿਚਾਰਾ। ਗੁਰ ਕੈ ਸਬਦੇ ਤੋਲ ਤੁਲਾਏ, ਅੰਤਰ ਸ਼ਬਦ ਪਛਾਤਾ ਹੈ। ਸਿਮਰਤ ਸਾਸਤਰ ਬਹੁਤ ਵਿਸਥਾਰਾ, ਮਾਇਆ ਮੋਹ ਪਸਰਿਆ ਪਾਸਾਰਾ। ਮੂਰਖ ਪੜਹਿ ਸ਼ਬਦ ਨ ਬੂਝਹਿ, ਗੁਰਮੁਖ ਵਿਰਲੇ ਜਾਤਾ ਹੈ। ਆਪੇ ਕਰਤਾ ਕਰੇ ਕਰਾਏ, ਸੱਚੀ ਬਾਣੀ ਸੱਚ ਦ੍ਰਿੜਾਏ। ਨਾਨਕ ਨਾਮ ਮਿਲੈ ਵਡਿਆਈ, ਜੁਗ ਜੁਗ ਏਕੋ ਜਾਤਾ ਹੈ। ਮਾਰੂ ਮਹੱਲਾ ਤੀਜਾ। ਸੋ ਸੱਚ ਸੇਵਹੁ ਸਿਰਜਣਹਾਰਾ, ਸਭ ਦੇ ਦੂਖ ਨਿਵਾਰਣਹਾਰਾ। ਅਗਮ ਅਗੋਚਰ ਕੀਮਤ ਨਹੀਂ ਪਾਈ, ਆਪੇ ਅਗਮ ਅਥਾਹਾ ਹੈ। ਆਪੇ ਸੱਚਾ ਸੱਚ ਵਰਤਾਏ, ਇਕ ਜਨ ਸਾਚੈ ਆਪੇ ਲਾਏ। ਸਾਚੋ ਸੇਵੈ ਸਾਚ ਕਮਾਵੈ, ਨਾਮੇ ਸੱਚ ਸਮਾਹਾ ਹੈ। ਧੁਰ ਭਗਤਾ ਮੇਲੇ ਆਪ ਮਿਲਾਏ, ਸੱਚੀ ਭਗਤੀ ਆਪ ਲਾਏ। ਸਾਚੀ ਬਾਣੀ ਸਦਾ ਗੁਣ ਗਾਵੈ, ਇਸ ਜਨਮੈ ਕਾ ਲਾਹਾ ਹੈ। ਗੁਰਮੁਖ ਵਣਜ ਕਰੇ ਪਰ ਆਪ ਪਛਾਣਹਿ।
ਏਕਸ ਬਿਨ ਕੋ ਅਵਰ ਨ ਜਾਣੈ, ਸਾਚਾ ਸਾਹੁ ਸੱਚੇ ਵਣਜਾਰੇ। ਪੂੰਜੀ ਨਾਮ ਵਿਸਾਹੇ। ਆਪੇ ਸਾਜੇ ਸ੍ਰਿਸ਼ਟ ਉਪਾਏ, ਵਿਰਲੇ ਕੋ ਗੁਰ ਸ਼ਬਦ ਬੁਝਾਏ। ਸਤਿਗੁਰ ਸੇਵੈ ਸੇ ਜਨ ਸਾਚੇ, ਕਾਟੇ ਜਮ ਕਾ ਫਾਹੇ। ਭੰਨੈ ਘੜੇ ਸਵਾਰੇ ਸਾਜੇ, ਮਾਇਆ ਮੋਹਿ ਦੂਜੈ ਜੰਤ ਪਾਜੇ। ਮਨਮੁਖ ਫਿਰੈ ਸਦਾ ਅੰਧ ਕਮਾਵੈ, ਜਮ ਕਾ ਜੇਵੜਾ ਗਲ ਫਾਹੇ। ਆਪੇ ਬਖਸੇ ਗੁਰ ਸੇਵਾ ਲਾਏ, ਗੁਰਮਤਿ ਨਾਮ ਮਨ ਵਸਾਏ। ਅਨਦਿਨ ਨਾਮ ਧਿਆਏ ਸਾਚਾ, ਇਸ ਜਗ ਮਹਿ ਲਾਹਾ, ਜਗ ਮਹਿ ਨਾਮੋ ਲਾਹਾ ਏ। ਆਪੇ ਸੱਚਾ ਸੱਚੀ ਨਾਈ, ਗੁਰਮੁਖ ਦੇਵੈ ਮਨ ਵਸਾਈ। ਜਿਨ ਮਨ ਵਸਿਆ ਸੇ ਜਨ ਸੋਹੈ, ਤਿਨ ਸਿਰ ਚੂਕਾ ਕਾਹਾ ਹੈ। ਅਗਮ ਅਗੋਚਰ ਕੀਮਤ ਨਹੀਂ ਪਾਈ, ਗੁਰ ਪ੍ਰਸਾਦੀ ਮਨ ਵਸਾਈ। ਸਦਾ ਸ਼ਬਦ ਸਾਲਾਹੀ ਗੁਣ ਦਾਤਾ, ਲੇਖਾ ਕੋਇ ਨ ਮੰਗੈ ਤਾਹਾ ਹੈ। ਬ੍ਰਹਮਾ ਬਿਸ਼ਨ ਰੁਦਰ ਤਿਸ ਕੀ ਸੇਵਾ, ਅੰਤ ਨ ਪਾਵੈ ਅਲਖ ਅਭੇਵਾ। ਜਿਨ ਕੋ ਨਦਰ ਕਰਹਿ ਤੂੰ ਆਪਣੀ, ਗੁਰਮੁਖ ਅਲਖ ਲਖਾਹੇ। ਪੂਰੈ ਸਤਿਗੁਰ ਸੋਝੀ ਪਾਈ, ਏਕੋ ਨਾਮ ਮਨ ਵਸਾਈ। ਨਾਮ ਜਪੀ ਤੈ ਨਾਮ ਧਿਆਈ, ਮਹਿਲ ਪਾਏ ਗੁਣ ਗਾਹੇ। ਸੇਵਕ ਸੇਵੈ ਮਨ ਹੁਕਮ ਅਪਾਰਾ, ਮਨਮੁਖ ਹੁਕਮ ਨ ਜਾਣੈ ਸਾਰਾ। ਹੁਕਮੈ ਮੰਨੈ ਹੁਕਮੈ ਵਡਿਆਈ, ਹੁਕਮੈ ਵੇਪਰਵਾਹੇ। ਗੁਰ ਪ੍ਰਸਾਦੀ ਹੁਕਮ ਪਛਾਣੈ, ਧਾਪਤ ਰਾਖੈ ਇਕਤ ਘਰ ਆਣੈ। ਨਾਮੇ ਰਾਤਾ ਸਦਾ ਬੈਰਾਗਨ, ਨਾਮ ਰਤਨ ਮਨ ਤਾਹੇ। ਸਭ ਜਗ ਮੈਂ ਵਰਤੈ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸ਼ਬਦ ਸਲਾਹੈ ਸੇ ਜਨ ਨਿਰਮਲ, ਨਿਜ ਘਰ ਵਾਸਾ ਤਾਹੇ। ਸਦਾ ਭਗਤ ਤੇਰੀ ਸਰਣਾਈ, ਅਗਮ ਅਗੋਚਰ ਕੀਮਤ ਨਹੀਂ ਪਾਈ। ਜਿਉ ਤੁਧ ਭਾਵੈ ਤਿਉ ਤੂੰ ਰਾਖੈ, ਗੁਰਮੁਖ ਨਾਮ ਧਿਆਹੇ। ਸਦਾ ਸਦਾ ਤੇਰੇ ਗੁਣ ਗਾਵਾਂ, ਸੱਚੇ ਸਾਹਿਬ ਤੇਰੇ ਮਨ ਭਾਵਾ। ਨਾਨਕ ਸਾਚ ਕਹੈ ਬੇਨੰਤੀ, ਸੱਚ ਦੇਵੋ ਸੱਚ ਸਮਾਹੇ। ਮਾਰੂ ਮਹੱਲਾ ਤੀਜਾ। ਸਤਿਗੁਰ ਸੇਵਨ ਸੇ ਵਡਭਾਗੀ, ਅਨਦਿਨ ਸਾਚ ਨਾਮ ਲਿਵ ਲਾਗੀ। ਸਦਾ ਸੁਖ ਦਾਤਾ ਰਵਿਆ ਘਟ ਅੰਤਰ, ਸ਼ਬਦ ਸਚੈ ਓ ਮਾਹੇ। ਨਦਰ ਕਰੇ ਤਾਂ ਗੁਰੂ ਮਿਲਾਏ, ਹਰ ਕਾ ਨਾਮ ਮਨ ਵਸਾਏ। ਹਰ ਮਨ ਵਸੈ ਸਦਾ ਸੁਖ ਦਾਤਾ, ਸਬਦੇ ਮਨ ਓ ਮਾਹੇ। ਕਿਰਪਾ ਕਰੇ ਤਾਂ ਮੇਲ ਮਿਲਾਏ, ਹਉਮੈ ਮਮਤਾ ਸ਼ਬਦ ਜਲਾਏ। ਸਦਾ ਮੁਕਤ ਰਹੈ ਏਕ ਰੰਗੀ, ਨਾਹੀ ਕਿਸੈ ਨਾਲ ਕਾਹੇ। ਬਿਨ ਸਤਿਗੁਰ ਸੇਵੇ ਘੋਰ ਅੰਧਾਰਾ, ਬਿਨ ਸ਼ਬਦੈ ਕੋਇ ਨ ਪਾਵੈ ਪਾਰਾ। ਜੋ ਸ਼ਬਦ ਰਾਤੇ ਮਹਾ ਬੈਰਾਗੀ, ਸੋ ਸੱਚ ਸਬਦੇ ਲਾਹੇ। ਦੁਖ ਸੁਖ ਕਰਤਾ ਧੁਰ ਲਿਖ ਪਾਇਆ, ਦੂਜਾ ਭਾਉ ਆਪ ਵਰਤਾਇਆ। ਗੁਰਮੁਖ ਹੋਵੈ ਸੋ ਅਲਿਪਤੋ ਵਰਤੈ, ਮਨਮੁਖ ਕਾ ਕਿਆ ਵੇਸਾਹੇ।
ਸੇ ਮਨਮੁਖ ਜੋ ਸ਼ਬਦ ਨ ਪਛਾਣੈ, ਗੁਰ ਕੈ ਭੈ ਕੀ ਸਾਰ ਨ ਜਾਣੈ। ਭੈ ਬਿਨ ਕਿਉ ਨਿਰਭਉ ਸੱਚ ਪਾਈਐ, ਜਮ ਕਾਢ ਲਏਗਾ ਸਾਹਾ ਹੇ। ਅਫਰਿਓ ਜਮ ਮਾਰਿਆ ਨਾ ਜਾਈ, ਗੁਰ ਕੈ ਸਬਦੇ ਨੇੜ ਨ ਆਈ। ਸ਼ਬਦ ਸੁਣੇ ਤਾਂ ਦੂਰਹੁ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹਾ ਹੇ। ਹਰ ਜੀਉ ਕੀ ਹੈ ਸਭ ਸਿਰ ਕਾਰਾ, ਇਹੋ ਜਮ ਕਿਆ ਕਰੇ ਵਿਚਾਰਾ। ਹੁਕਮੀ ਬੰਦਾ ਹੁਕਮ ਕਮਾਵੇ, ਹੁਕਮੇ ਕੱਢਦਾ ਸਾਹਾ ਹੇ। ਗੁਰਮੁਖ ਸਾਚੈ ਕੀਆ ਆਕਾਰਾ, ਗੁਰਮੁਖ ਪਸਰਿਆ ਸਭ ਪਸਾਰਾ। ਗੁਰਮੁਖ ਹੋਵੈ ਸੋ ਸੱਚ ਬੂਝੈ, ਸ਼ਬਦ ਸੱਚੈ ਸੁਖ ਤਾਹਾ ਹੇ। ਗੁਰਮੁਖ ਜਾਤਾ ਕਰਮ ਵਿਧਾਤਾ, ਜੁਗ ਚਾਰੇ ਗੁਰ ਸ਼ਬਦ ਪਛਾਤਾ। ਗੁਰਮੁਖ ਮਰੈ ਨ ਜਨਮੈ ਗੁਰਮੁਖ, ਗੁਰਮੁਖ ਸ਼ਬਦ ਸਮਾਹਾ ਹੇ। ਗੁਰਮੁਖ ਨਾਮ ਸ਼ਬਦ ਸਾਲਾਹੇ, ਅਗਮ ਅਗੋਚਰ ਬੇਪਰਵਾਹੇ। ਏਕ ਨਾਮ ਜੁਗ ਚਾਰ ਉਧਾਰੇ, ਸਬਦੇ ਨਾਮ ਵਿਸਾਹਾ ਹੇ। ਗੁਰਮੁਖ ਸਾਂਤ ਸਦਾ ਸੁਖ ਪਾਏ, ਗੁਰਮੁਖ ਹਿਰਦੈ ਨਾਮ ਵਸਾਏ। ਗੁਰਮੁਖ ਹੋਵੈ ਸੋ ਨਾਮ ਬੂਝੈ, ਕਾਟੇ ਦੁਰਮਤ ਫਾਹਾ ਹੇ। ਗੁਰਮੁਖ ਉਪਜੈ ਸਾਜ ਸਮਾਵੈ, ਨਾ ਮਰ ਜੰਮੈ ਨਾ ਜੂਨੀ ਪਾਵੈ। ਗੁਰਮੁਖ ਸਦਾ ਰਹੈ ਰੰਗ ਰਾਤੇ, ਅਨਦਿਨ ਲੈਂਦੇ ਲਾਹਾ ਹੇ। ਗੁਰਮੁਖ ਭਗਤ ਸੋਹੈ ਦਰਬਾਰੇ, ਸੱਚੀ ਬਾਣੀ ਸ਼ਬਦ ਸਵਾਰੇ। ਅਨਦਿਨ ਗੁਣ ਗਾਵੈ ਦਿਨ ਰਾਤੀ, ਸਹਿਜ ਸੇਤੀ ਘਰ ਜਾਹਾ ਹੇ। ਸਤਿਗੁਰ ਪੂਰਾ ਸ਼ਬਦ ਸੁਣਾਏ, ਅਨਦਿਨ ਭਗਤ ਕਰੋ ਲਿਵ ਲਾਏ। ਹਰ ਗੁਣ ਗਾਵੈ ਸਦ ਹੀ ਨਿਰਮਲ, ਨਿਰਮਲ ਗੁਣ ਪਾਤਸਾਹਾ ਹੇ। ਗੁਣ ਕਾ ਦਾਤਾ ਸੱਚਾ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਨਾਨਕ ਜਨ ਨਾਮ ਸਲਾਹੇ ਬਿਗਸੈ, ਸੋ ਨਾਮ ਬੇਪਰਵਾਹਾ ਹੇ। ਮਾਰੂ ਮਹੱਲਾ ਤੀਜਾ। ਹਰ ਜੀਉ ਸੇਵੋ ਅਗਮ ਅਪਾਰਾ, ਤਿਸ ਦਾ ਅੰਤ ਨ ਪਾਈਐ ਪਾਰਾਵਾਰਾ। ਗੁਰ ਪ੍ਰਸਾਦ ਰਵਿਆ ਘਟ ਅੰਤਰ, ਤਿਤ ਘਟ ਮਤ ਅਗਾਹਾ ਹੇ। ਸਭ ਮੈ ਵਰਤੈ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਦੇਦਾ ਰਿਜਕ ਸੰਬਾਹਾ ਹੇ। ਪੂਰੈ ਸਤਿਗੁਰ ਬੂਝ ਬੁਝਾਇਆ, ਹੁਕਮੇ ਹੀ ਸਭ ਜਗਤ ਉਪਾਇਆ। ਹੁਕਮ ਮੰਨੇ ਸੋਈ ਸੁਖ ਪਾਏ, ਹੁਕਮ ਸਿਰ ਸਾਹਾ ਪਾਤਸਾਹਾ ਹੇ। ਸੱਚਾ ਸਤਿਗੁਰ ਸ਼ਬਦ ਅਪਾਰਾ, ਤਿਸ ਤੈ ਸ਼ਬਦ ਨਿਸਤਰੈ ਸੰਸਾਰਾ। ਆਪੇ ਕਰਤਾ ਕਰ ਕਰ ਵੇਖੈ, ਦੇਦਾ ਸਾਸ ਗਿਰਾਹਾ ਹੇ। ਕੋਟ ਮਧੇ ਕਿਸੈ ਬੁਝਾਏ, ਗੁਰ ਕੈ ਸ਼ਬਦ ਰਤੇ ਰੰਗ ਲਾਏ। ਹਰ ਸਾਲਾਹੇ ਸਦਾ ਸੁਖ ਦਾਤਾ, ਹਰ ਬਖਸ਼ੇ ਭਗਤ ਸਲਾਹਾ ਹੇ। ਸਤਿਗੁਰ ਸੇਵੇ ਸੇ ਜਨ ਸਾਚੇ, ਜੋ ਮਰ ਜੰਮੈ ਕਾਚ ਨਿਕਾਚੇ। ਅਗਮ ਅਗੋਚਰ ਬੇਪਰਵਾਹਾ, ਭਗਤ ਵਛਲ ਅਥਾਹਾ ਹੇ। ਸਤਿਗੁਰ ਪੂਰਾ ਸਾਚ ਦ੍ਰਿੜਾਏ, ਸੱਚੈ ਸ਼ਬਦ ਸਦਾ ਗੁਣ ਗਾਏ। ਗੁਣ ਦਾਤਾ ਵਰਤੈ ਸਭ ਅੰਤਰ, ਸਿਰ ਸਿਰ ਲਿਖਦਾ ਸਾਹਾ ਹੇ। ਸਦਾ ਹਦੂਰ ਗੁਰਮੁਖ ਜਾਪੈ, ਸਬਦੇ ਸੇਵੈ ਸੋ ਜਨ ਧਰਾਪੈ। ਅਨਦਿਨ ਸੇਵੈ ਸੱਚੀ ਬਾਣੀ, ਸ਼ਬਦ ਸੱਚੈ ਓ ਮਾਹਾ ਹੇ। ਅਗਿਆਨੀ ਅੰਧਾ ਬਹੁ ਕਰਮ ਦ੍ਰਿੜਾਏ, ਮਨ ਹਠ ਕਰਮ ਫਿਰ ਜੋਨੀ ਪਾਏ।
ਬਿਖਿਆ ਕਾਰਨ ਲਬ ਲੋਭ ਕਮਾਵੈ, ਦੁਰਮਤਿ ਕਾ ਦੋਰਾਹਾ ਹੇ। ਪੂਰਾ ਸਤਿਗੁਰ ਭਗਤ ਦ੍ਰਿੜਾਏ, ਗੁਰ ਕੈ ਸ਼ਬਦ ਹਰਿ ਨਾਮ ਚਿਤ ਲਾਏ। ਮਨ ਤਨ ਹਰਿ ਰਵਿਆ ਘਟ ਅੰਤਰ, ਮਨ ਭੀਨੈ ਭਗਤ ਸਲਾਹਾ ਹੇ। ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ, ਗੁਰ ਕੈ ਸ਼ਬਦ ਭਗਤ ਨਿਸਤਾਰਣ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਸਿਰ ਸਾਹਾ ਪਾਤਸਾਹਾ ਹੇ। ਸੇ ਭਗਤ ਸੱਚੇ ਤੇਰੇ ਮਨ ਭਾਏ, ਦਰ ਕੀਰਤਨ ਕਰਹਿ ਗੁਰ ਸ਼ਬਦ ਸੁਹਾਏ। ਸਾਚੀ ਬਾਣੀ ਅਨਦਿਨ ਗਾਵੈ, ਨਿਰਧਨ ਕਾ ਨਾਮ ਵਿਸਾਹਾ ਹੇ। ਜਿਨ ਆਪੇ ਮੇਲ ਵਿਛੋੜੈ ਨਾਹੀ, ਗੁਰ ਕੈ ਸ਼ਬਦ ਸਦਾ ਸਾਲਾਹੀ। ਸਭਨਾ ਸਿਰ ਤੂੰ ਏਕੋ ਸਾਹਿਬ, ਸਬਦੇ ਨਾਮ ਸਲਾਹਾ ਹੇ। ਬਿਨ ਸਬਦੈ ਤੁਧਨੋ ਕੋਈ ਨ ਜਾਣੀ, ਤੁਧ ਆਪੇ ਕਥੀ ਅਕਥ ਕਹਾਣੀ। ਆਪੇ ਸ਼ਬਦ ਸਦਾ ਗੁਰ ਦਾਤਾ, ਹਰਿ ਨਾਮ ਜਪ ਸੰਬਾਹਾ ਹੇ। ਤੂੰ ਆਪੇ ਕਰਤਾ ਸਿਰਜਣਹਾਰਾ, ਤੇਰਾ ਲਿਖਿਆ ਕੋਇ ਨ ਮੇਟਣਹਾਰਾ। ਗੁਰਮੁਖ ਨਾਮ ਦੇਵੈ ਤੂੰ ਆਪੇ, ਸਹਸਾ ਗਣਤ ਨ ਤਾਹਾ ਹੇ। ਭਗਤ ਸੱਚੇ ਤੇਰੇ ਦਰਬਾਰੇ, ਸਬਦੇ ਸੇਵ ਨਿਭਾਏ ਪਿਆਰੇ। ਨਾਨਕ ਨਾਮ ਰਤੇ ਬੈਰਾਗੀ, ਨਾਮੇ ਕਾਰਜ ਸੁਹਾਹੇ। ਮਾਰੂ ਮਹੱਲਾ ਤੀਜਾ। ਮੇਰੇ ਪ੍ਰਭ ਸਾਚੈ ਇਕ ਖੇਲ ਰਚਾਇਆ, ਕੋਇ ਨ ਕਿਸ ਹੀ ਜਿਹਾ ਉਪਾਇਆ। ਆਪੇ ਫਰਕ ਕਰੇ ਵੇਖ ਵਿਗਸੈ, ਸਭ ਰਸ ਦੇਹੀ ਮਾਹੇ। ਵਾਜੈ ਪਉਣ ਤੈ ਆਪ ਵਜਾਏ, ਸਿਵ ਸ਼ਕਤੀ ਦੇਹੀ ਮੈਂ ਪਾਏ। ਗੁਰ ਪ੍ਰਸਾਦੀ ਉਲਟੀ ਹੋਵੇ, ਗਿਆਨ ਰਤਨ ਸ਼ਬਦ ਤਾਹੇ। ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨ ਬੀਆ। ਗੁਰ ਪ੍ਰਸਾਦੀ ਆਪ ਪਛਾਣੈ, ਕਮਲ ਬਿਗਸੈ ਬੁੱਧ ਤਾਹੇ। ਆਪਣੀ ਗਹਿਣ ਗਤ ਆਪੇ ਜਾਣੈ, ਹੋਰ ਲੋਕ ਸੁਣ ਸੁਣ ਆਖ ਵਖਾਣੈ। ਗਿਆਨੀ ਹੋਵੈ ਸੋ ਗੁਰਮੁਖ ਬੂਝੈ, ਸਾਚੀ ਸਿਫਤ ਸਲਾਹੇ। ਦੇਹੀ ਅੰਦਰ ਵਸਤ ਅਪਾਰਾ, ਆਪੇ ਕਪਟ ਖੁਲਾਵਣਹਾਰਾ। ਗੁਰਮੁਖ ਸਹਜੇ ਅੰਮ੍ਰਿਤ ਪੀਵੈ, ਤ੍ਰਿਸ਼ਨਾ ਅਗਨ ਬੁਝਾਹੇ। ਸਭ ਰਸ ਦੇਹੀ ਅੰਦਰ ਪਾਏ, ਵਿਰਲੇ ਕੋ ਗੁਰ ਸ਼ਬਦ ਬੁਝਾਏ। ਅੰਦਰ ਖੋਜੇ ਸ਼ਬਦ ਸਲਾਹੇ, ਬਾਹਰ ਕਾਹੇ ਜਾਹੇ। ਵਿਣ ਚਾਖੇ ਸਾਦ ਕਿਸੈ ਨ ਆਇਆ, ਗੁਰ ਕੈ ਸ਼ਬਦ ਅੰਮ੍ਰਿਤ ਪੀਆਇਆ। ਅੰਮ੍ਰਿਤ ਪੀ ਅਮਰਾ ਪਦ ਹੋਏ, ਗੁਰ ਕੈ ਸ਼ਬਦ ਰਸ ਤਾਹੇ। ਆਪ ਪਛਾਣੈ ਸੋ ਸਭ ਗੁਣ ਜਾਣੈ, ਗੁਰ ਕੈ ਸ਼ਬਦ ਹਰਿ ਨਾਮ ਵਖਾਣੈ। ਅਨਦਿਨ ਨਾਮ ਰਤਾ ਦਿਨ ਰਾਤੀ, ਮਾਇਆ ਮੋਹ ਚੁਕਾਹੇ। ਗੁਰ ਸੇਵਾ ਤੇ ਸਭ ਕਿਛ ਪਾਏ, ਹਉਮੈ ਮੇਰਾ ਆਪ ਗਵਾਏ। ਆਪੇ ਕਿਰਪਾ ਕਰੇ ਸੁਖ ਦਾਤਾ, ਗੁਰ ਕੈ ਸਬਦੇ ਸੁਹਾਹੇ।
ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ, ਅਨਦਿਨ ਹਰਿ ਕਾ ਨਾਮ ਵਖਾਣੀ। ਹਰਿ ਹਰਿ ਸੱਚਾ ਵਸੈ ਘਟਿ ਅੰਤਰ, ਸੋ ਘਟ ਨਿਰਮਲ ਤਾਹਾ ਹੇ। ਸੇਵਕ ਸੇਵੈ ਸ਼ਬਦ ਸਲਾਹੇ, ਸਦਾ ਰੰਗ ਰਾਤੇ ਹਰਿ ਗੁਣ ਗਾਵਹਿ। ਆਪੇ ਬਖਸੇ ਸ਼ਬਦ ਮਿਲਾਏ, ਪਰਮਲ ਵਾਸ ਮਨ ਤਾਹਾ ਹੇ। ਸਬਦੇ ਅਕਥ ਕਥੇ ਸਾਲਾਹੇ, ਮੇਰੇ ਪ੍ਰਭ ਸਾਚੇ ਵੇਪਰਵਾਹੇ। ਆਪੇ ਗੁਣ ਦਾਤਾ ਸ਼ਬਦ ਮਿਲਾਏ, ਸਬਦੈ ਕਾਰ ਤਾਹਾ ਹੇ। ਸੋ ਤਾਹਾ ਹੇ। ਮਨਮੁਖ ਭੂਲਾ ਠੌਰ ਨ ਪਾਏ, ਜੋ ਧੁਰ ਲਿਖਿਆ ਸੋ ਕਰਮ ਕਮਾਏ। ਬਿਖਿਆ ਰਾਤੇ ਬਿਖਿਆ ਖੋਜੈ, ਮਰ ਜਨਮੈ ਦੁਖ ਤਾਹਾ ਹੇ। ਆਪੇ ਆਪ ਆਪ ਸਾਲਾਹੇ, ਤੇਰੇ ਗੁਣ ਪ੍ਰਭ ਤੁਝ ਹੀ ਮਾਹੇ। ਤੂੰ ਆਪ ਸੱਚਾ ਤੇਰੀ ਬਾਣੀ ਸੱਚੀ, ਆਪੇ ਅਲਖ ਅਥਾਹ ਹੇ। ਬਿਨ ਗੁਰ ਦਾਤੇ ਕੋਇ ਨ ਪਾਏ, ਲੱਖ ਕੋਟੀ ਜੇ ਕਰਮ ਕਮਾਏ। ਗੁਰ ਕਿਰਪਾ ਤੇ ਘਟ ਅੰਤਰ ਵਸਿਆ, ਸਬਦੇ ਸੱਚ ਸਾਲਾਹੇ। ਸੇ ਜਨ ਮਿਲੇ ਧੁਰ ਆਪ ਮਿਲਾਏ, ਸਾਚੀ ਬਾਣੀ ਸ਼ਬਦ ਸੁਹਾਏ। ਨਾਨਕ ਜਨ ਗੁਣ ਗਾਵੈ ਨਿਤ ਸਾਚੇ, ਗੁਣ ਗਾਵੈ ਗੁਣੀ ਸਮਾਹੇ। ਮਾਰੂ ਮਹੱਲਾ ਤੀਜਾ। ਨਿਹਚਲ ਏਕ ਸਦਾ ਸੱਚ ਸੋਈ, ਪੂਰੇ ਗੁਰ ਤੇ ਸੋਝੀ ਹੋਈ। ਹਰ ਰਸ ਭੀਨੇ ਸਦਾ ਧਿਆਇਨੈ, ਗੁਰਮਤਿ ਸੀਲ ਸਨਾਹੇ। ਅੰਦਰ ਰੰਗ ਸਦਾ ਸਚਿਆਰਾ, ਗੁਰ ਕੈ ਸ਼ਬਦ ਹਰਿ ਨਾਮ ਪਿਆਰਾ। ਨਉ ਨਿਧਿ ਨਾਮ ਵਸਿਆ ਘਟ ਅੰਤਰ, ਛੋਡਿਆ ਮਾਇਆ ਕਾ ਲਾਹਾ ਹੇ। ਰਈਅਤ ਰਾਜੇ ਦੁਰਮਤਿ ਦੋਈ, ਬਿਨ ਸਤਿਗੁਰ ਸੇਵੇ ਏਕ ਨ ਹੋਈ। ਏਕ ਧਿਆਇਨ ਸਦਾ ਸੁਖ ਪਾਇਨ, ਨਿਹਚਲ ਰਾਜ ਤਿਨਾਹਾ ਹੇ। ਆਵਣ ਜਾਣਾ ਰਖੈ ਨ ਕੋਈ, ਜੰਮਣ ਮਰਨ ਤਿਸੈ ਤੇ ਹੋਈ। ਗੁਰਮੁਖ ਸਾਚਾ ਸਦਾ ਧਿਆਵੋ, ਗਤ ਮੁਕਤ ਤਿਸੈ ਤੇ ਪਾਹਾ ਹੇ। ਸੱਚ ਸੰਜਮ ਸਤਿਗੁਰੂ ਦਵਾਰੈ, ਹਉਮੈ ਕ੍ਰੋਧ ਸ਼ਬਦ ਨਿਵਾਰੈ। ਸਤਿਗੁਰ ਸੇਵ ਸਦਾ ਸੁਖ ਪਾਈਐ, ਸੀਲ ਸੰਤੋਖ ਸਭ ਤਾਹਾ ਹੇ। ਹਉਮੈ ਮੋਹ ਉਪਜੈ ਸੰਸਾਰਾ, ਸਭ ਜਗ ਬਿਨਸੈ ਨਾਮ ਵਿਸਾਰਾ। ਬਿਨ ਸਤਿਗੁਰ ਸੇਵੇ ਨਾਮ ਨ ਪਾਈਐ, ਨਾਮ ਸੱਚੇ ਜਗ ਲਾਹਾ ਹੇ। ਸੱਚਾ ਅਮਰ ਸ਼ਬਦ ਸੁਹਾਇਆ, ਪੰਚ ਸ਼ਬਦ ਮਿਲ ਵਾਜਾ ਵਾਇਆ। ਸਦਾ ਕਾਰਜ ਸੱਚ ਨਾਮ ਸੁਹੇਲਾ, ਬਿਨ ਸਬਦੈ ਕਾਰਜ ਕੇਹਾ ਹੇ। ਖਿਨ ਮਹਿ ਹੱਸੈ ਖਿਨ ਮਹਿ ਰੋਵੈ, ਦੂਜੀ ਦੁਰਮਤਿ ਕਾਰਜ ਨ ਹੋਵੈ। ਸੰਜੋਗ ਵਿਜੋਗ ਕਰਤੈ ਲਿਖ ਪਾਏ, ਕਿਰਤ ਨ ਚਲੈ ਚਲਾਹਾ ਹੇ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰਿ ਸਿਉ ਸਦ ਹੀ ਰਹੈ ਸਮਾਏ। ਗੁਰ ਕਿਰਪਾ ਤੇ ਮਿਲੈ ਵਡਿਆਈ, ਹਉਮੈ ਰੋਗ ਨ ਤਾਹਾ ਹੇ। ਰਸ ਘਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨ ਕਮਾਏ। ਅੰਤਰ ਰੋਗ ਮਹਾ ਦੁਖ ਭਾਰੀ, ਬਿਸਟਾ ਮਾਹਿ ਸਮਾਹਾ ਹੇ। ਵੇਦ ਪੜਹਿ ਪੜ ਬਾਦ ਵਖਾਣੈ, ਘਟ ਮਹਿ ਬ੍ਰਹਮ ਤਿਸ ਸ਼ਬਦ ਤਿਸ ਸਬਦ ਨ ਪਛਾਣਹਿ। ਗੁਰਮੁਖ ਹੋਵੈ ਸੋ ਤਤ ਬਿਲੋਵੈ, ਰਸਨਾ ਹਰ ਰਸ ਤਾਹੇ। ਘਰ ਵਥ ਛੋਡੈ ਬਾਹਰ ਧਾਵੈ, ਮਨਮੁਖ ਅੰਧੇ ਸਾਦ ਨ ਪਾਵਹਿ। ਅੰਨ ਰਸ ਰਾਤੀ ਰਸਨਾ ਫੀਕੀ ਬੋਲੇ, ਹਰ ਰਸ ਮੂਲ ਨ ਤਾਹੇ। ਮਨਮੁਖ ਦੇਹੀ ਭਰਮ ਪਧਾਰੋ, ਦੁਰਮਤਿ ਮਰੈ ਨਿਤ ਹੋਏ ਖੁਆਰੋ। ਕਾਮ ਕ੍ਰੋਧ ਮਨ ਦੂਜੈ ਲਾਇਆ, ਸੁਪਨੈ ਸੁਖ ਨ ਤਾਹੇ। ਕੰਚਨ ਦੇਹੀ ਸ਼ਬਦ ਪਧਾਰੋ, ਅਨਦਿਨ ਭੋਗ ਭੋਗੇ ਹਰਿ ਸਿਉ ਪਿਆਰੋ। ਮਹਿਲਾ ਅੰਦਰ ਗੈਰ ਮਹਿਲ ਪਾਏ, ਭਾਣਾ ਬੁਝ ਸਮਾਹੇ। ਆਪੇ ਦੇਵੈ ਦੇਵਨਹਾਰਾ, ਤਿਸ ਆਗੈ ਨਹੀਂ ਕਿਸੈ ਕਾ ਚਾਰਾ। ਆਪੇ ਬਖਸੇ ਸ਼ਬਦ ਮਿਲਾਏ, ਤਿਸ ਦਾ ਸ਼ਬਦ ਅਥਾਹੇ। ਜੀਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਨਾਨਕ ਗੁਰਬਾਣੀ ਹਰਿ ਪਾਇਆ, ਹਰਿ ਜਪ ਜਾਪ ਸਮਾਹੇ। ਮਾਰੂ ਮਹੱਲਾ ਤੀਜਾ। ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਗਿਆਨ ਧਿਆਨ ਅਪਾਰ। ਗੁਰਮੁਖ ਕਾਰ ਕਰੇ ਪ੍ਰਭ ਭਾਵੈ, ਗੁਰਮੁਖ ਪੂਰਾ ਪਾਏਂਦਾ। ਗੁਰਮੁਖ ਮਨੁਆ ਉਲਟ ਪਰਾਵੈ, ਗੁਰਮੁਖ ਬਾਣੀ ਨਾਦ ਵਜਾਵੈ। ਗੁਰਮੁਖ ਸੱਚ ਰਤੇ ਬੈਰਾਗੀ, ਨਿਜ ਘਰ ਵਾਸਾ ਪਾਏਂਦਾ। ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਸੱਚੈ ਸਬਦੇ ਸੱਚ ਸੁਭਾਖੀ। ਸਦਾ ਸੱਚ ਰੰਗ ਰਾਤਾ, ਮਨ ਮੇਰਾ ਸੱਚੇ ਸੱਚ ਸਮਾਏਦਾ। ਗੁਰਮੁਖ ਮਨ ਨਿਰਮਲ ਸਤ ਸਰ ਨਾਵੈ, ਮੈਲ ਨ ਲਾਗੈ ਸੱਚ ਸਮਾਵੈ। ਸੱਚੋ ਸੱਚ ਕਮਾਵੈ, ਸਦ ਹੀ ਸੱਚੀ ਭਗਤ ਦ੍ਰਿੜਾਏਦਾ। ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਕਮਾਵੈ ਕਰਣੀ। ਸਦ ਹੀ ਸੱਚ ਕਹੈ ਦਿਨ ਰਾਤੀ, ਅਵਰਾ ਸੱਚ ਕਹਾਏਂਦਾ। ਗੁਰਮੁਖ ਸਾਚੀ ਊਤਮ ਬਾਣੀ, ਗੁਰਮੁਖ ਸੱਚੋ ਸੱਚ ਵਖਾਣੀ। ਗੁਰਮੁਖ ਸਾਧ ਸੇਵਹਿ ਸੱਚੋ ਸੱਚਾ, ਗੁਰਮੁਖ ਸ਼ਬਦ ਸੁਣਾਏਦਾ। ਗੁਰਮੁਖ ਹੋਵੈ ਸੋਝੀ ਪਾਏ, ਹਉਮੈ ਮਾਇਆ ਭਰਮ ਗਵਾਏ। ਗੁਰ ਕੀ ਪਉੜੀ ਊਤਮ ਊਚੀ, ਦਰ ਸੱਚੈ ਹਰ ਗੁਣ ਗਾਏਂਦਾ। ਗੁਰਮੁਖ ਸੱਚ ਸੰਜਮ ਕਰਣੀ ਸਾਰ, ਗੁਰਮੁਖ ਪਾਏ ਮੋਖ ਦੁਆਰ। ਭਾਏ ਭਗਤ ਸਦਾ ਰੰਗ ਰਾਤਾ, ਆਪ ਗਵਾਏ ਸਮਾਏਂਦਾ। ਗੁਰਮੁਖ ਹੋਵੈ ਮਨ ਖੋਜ ਸੁਣਾਏ, ਸੱਚੈ ਨਾਮ ਸਦਾ ਲਿਵ ਲਾਏ। ਜੋ ਤਿਸ ਭਾਵੈ ਸੋਈ ਕਰਸੀ, ਜੋ ਸੱਚੇ ਮਨ ਭਾਏਦਾ। ਜਾਂ ਤਿਸ ਭਾਵੈ ਸਤਿਗੁਰੂ ਮਿਲਾਏ, ਜਾਂ ਤਿਸ ਭਾਵੈ ਤਾਂ ਮਨ ਵਸਾਏ। ਆਪਣੇ ਭਾਣੈ ਸਦਾ ਰੰਗ ਰਾਤਾ, ਭਾਣੈ ਮਨ ਵਸਾਏਂਦਾ। ਮਨ ਹਠ ਕਰਮ ਕਰੇ ਸੋ ਛੀਜੈ, ਬਹੁਤੇ ਭੇਖ ਕਰੇ ਨਹੀਂ ਭੀਜੈ। ਬਿਖਿਆ ਰਾਤੇ ਦੁਖ ਕਮਾਵੈ, ਦੁਖੇ ਦੁਖ ਸਮਾਏਂਦਾ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਣੈ ਜੀਵਨ ਕੀ ਸੋਝੀ ਪਾਏ। ਮਰਨ ਜੀਵਨ ਜੋ ਸਮ ਕਰ ਜਾਣੈ, ਸੋ ਮੇਰੇ ਪ੍ਰਭ ਭਾਏਂਦਾ।
ਗੁਰਮੁਖ ਮਰਹਿ ਸੋ ਹਹੇ ਪ੍ਰਵਾਣ, ਆਵਣ ਜਾਣਾ ਸ਼ਬਦ ਪਛਾਣ। ਮਰੈ ਨ ਜੰਮੈ ਨਾ ਦੁਖ ਪਾਏ, ਮਨ ਹੀ ਮਨ ਹੈ ਸਮਾਇਂਦਾ। ਸੇ ਵਡਭਾਗੀ ਜਿਨੀ ਸਤਿਗੁਰ ਪਾਇਆ, ਹਉਮੈ ਵਿੱਚੋਂ ਮੋਹ ਚੁਕਾਇਆ। ਮਨ ਨਿਰਮਲ ਫਿਰ ਮੈਲ ਨ ਲਾਗੈ, ਦਰ ਸੱਚੈ ਸੋਭਾ ਪਾਇਂਦਾ। ਆਪੇ ਕਰੇ ਕਰਾਏ ਆਪੇ, ਆਪੇ ਵੇਖੈ ਥਾਪ ਉਥਾਪੇ। ਗੁਰ ਸੇਵਾ ਮੇਰੇ ਪ੍ਰਭ ਭਾਵੈ, ਸੱਚ ਸੁਣ ਲੇਖੈ ਪਾਇਂਦਾ। ਗੁਰਮੁਖ ਸੱਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨ ਲਾਵੈ। ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਇਂਦਾ। ਗੁਰਮੁਖ ਸੱਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨ ਲਾਵੈ। ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।